ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਅਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਤੋਂ ਬਾਹਰ ਨਹੀਂ ਆਏ ਹੁਣ ਇਹ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬਾਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਨਕਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆਂ ਵੀ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ